ਕੰਜ਼ਿਊਮਰ ਦਾ ਇਕੁਇਲਿਬ੍ਰੀਅਮ ਦਿਖਾਉਣ ਵਾਸਤੇ ਦੋ ਗੱਲਾਂ ਹੀ ਇੰਪੋਰਟੈਂਟ ਨੇ, ਜਿਨ੍ਹਾਂ ਨੂੰ ਮਿਕਸ ਕਰਕੇ ਆਪਾਂ ਇਕੁਇਲਿਬ੍ਰੀਅਮ ਦਿਖਾ ਦੇਵਾਂਗੇ। ਉਹ ਦੋ ਗੱਲਾਂ ਨੇ, ਇੱਕ ਤਾਂ ਆਪਣੀ ਨੀਅਤ, ਦੂਸਰੀ ਆਪਣੀ ਔਕਾਤ। ਮੰਨ ਗਿਆ ਮੈਂ ਥੋੜਾ ਜਿਹਾ ਦੇਸੀ ਹੋ ਗਿਆ, ਪਰ ਇਕਨੋਮਿਕਸ ਇਦਾਂ ਹੀ ਕਹਿੰਦੀ। ਦੇਖੋ, ਸਭ ਤੋਂ ਪਹਿਲਾਂ ਜਿਹੜੀ ਆਪਾਂ ਕੰਜ਼ਿਊਮਰ ਦੀ ਉਹ ਕਰਵ ਦੇਖੀ ਨਾ, ਇੰਡੀਫਰੈਂਸ ਕਰਵ, ਉਹ ਦਿਖਾਉਂਦੀ ਹੈ ਵੀ ਆਪਣੇ ਹਿਸਾਬ ਕਿਤਾਬ ਕੀ ਨੇ, ਆਪਾਂ ਨੂੰ ਕਿਹੋ ਜਿਹੀ ਫੀਲਿੰਗ ਆਏਗੀ ਜਦੋਂ ਆਪਾਂ ਦੋ ਪ੍ਰੋਡਕਟ ਕੰਜ਼ਿਊਮ ਕਰ ਰਹੇ ਇਕੱਠੇ ਇਕੱਠੇ, ਆਪਣੀ ਨੀਅਤ। ਠੀਕ। ਦੂਸਰਾ ਹੈ ਟੌਪਿਕ ਬਜਟ ਦਾ, ਕੰਜ਼ਿਊਮਰ ਦੇ ਬਜਟ ਦਾ, ਜੋ ਕਿ ਆਪਾਂ ਦਿਖਾਏਗਾ ਔਕਾਤ ਬਾਰੇ। ਇਕੁਇਲਿਬ੍ਰੀਅਮ ਉੱਥੇ ਆਏਗਾ ਜਿੱਥੇ ਦੋਨੋਂ ਮੈਚ ਕਰਨਗੇ। ਕੋਈ ਬੰਦਾ ਭਾਲਦਾ ਹੈ ਵੀ ਆਹ ਚੀਜ਼ ਵੀ ਲੈਣੀ ਹੈ, ਆਹ ਚੀਜ਼ ਵੀ ਲੈਣੀ ਹੈ, ਆਹ ਚੀਜ਼ ਵੀ ਲੈਣੀ ਹੈ, ਬਟ ਬਜਟ ਵੀ ਹੋਣਾ ਚਾਹੀਦਾ। ਠੀਕ। ਤਾਂ ਹੁਣ ਆਪਾਂ ਇਸ ਬਾਰੇ ਸਟੱਡੀ ਕਰਾਂਗੇ, ਬਜਟ ਕੀ ਹੁੰਦਾ। ਬਜਟ ਬੇਸਿਕਲੀ ਬਜਟ ਇਹੀ ਹੈ ਕਿ ਤੁਸੀਂ ਖਰਚਾ ਕਿੰਨਾ ਕਰ ਸਕਦੇ ਹੋ। ਠੀਕ। ਆਪਾਂ ਇੱਥੇ ਜ਼ਿਆਦਾ ਕੰਪਲਿਕੇਟ ਨਹੀਂ ਕੀਤਾ ਇਸ ਨੂੰ, ਕਿਉਂਕਿ ਆਪਾਂ ਖਰਚੇ ਦੇ ਵਿੱਚ ਤਾਂ ਹਜ਼ਾਰ ਚੀਜ਼ਾਂ ਕਰ ਲੈਂਦੇ ਹਾਂ। ਆਪਾਂ ਹੁਣ ਇਹ ਕਰਦੇ ਹਾਂ, ਸਿਰਫ ਦੋ ਗੁੱਡਸ ਲੈ ਕੇ ਉਹਨਾਂ ਦੇ ਨਾਲ ਆਪਾਂ ਬਜਟ ਨੂੰ ਕੰਸੀਡਰ ਕਰਾਂਗੇ। ਮੰਨ ਕੇ ਚੱਲੋ ਇੱਕ ਆਮ ਜਿਹਾ ਮੇਰੇ ਵਰਗਾ ਭੋਲਾ ਜਿਹਾ ਬੰਦਾ, ਜਿਹਦਾ ਬਜਟ ਸਿਰਫ 60 ਰੁਪਏ ਬਾਜ਼ਾਰ 'ਚ ਜਾਣ ਲੱਗਿਆ, ਠੀਕ, ਤੇ ਆਪਾਂ ਖਰੀਦਣਾ ਹੈ ਦੋ ਤਰ੍ਹਾਂ ਦਾ ਗੁੱਡਸ। ਇੱਕ ਗੁੱਡਸ ਐਸੀਆਂ ਨੇ ਜਿਹਦਾ ਪ੍ਰਾਈਸ ਹੈਗਾ 1 ਰੁਪਏ ਪਰ ਯੂਨਿਟ, ਦੂਸਰੇ ਗੁੱਡਸ ਐਸੀਆਂ ਨੇ ਜੋ ਪ੍ਰਾਈਸ ਹੈਗਾ 2 ਰੁਪਏ ਪਰ ਯੂਨਿਟ। ਲਾ ਲਓ 1 ਰੁਪਏ ਲਈ ਪੈਨਸਲ ਹੈ, 2 ਰੁਪਏ ਦਾ ਪੈਨ ਹੈ, ਜਾਂ ਕਹਿ ਲਓ 1 ਰੁਪਏ ਵਾਲਾ ਇਰੇਜ਼ਰ ਹੈ, 2 ਰੁਪਏ ਲਈ ਪੈਨਸਲ ਹੈ, ਕੁਛ ਮਰਜ਼ੀ ਲਾ ਲਓ, ਵੀ ਦੋ ਤਰ੍ਹਾਂ ਦੇ ਗੁੱਡਸ ਨੇ। ਅਗਲਾ ਪੁਆਇੰਟ ਦੇਖਣਾ ਬਹੁਤ ਇੰਪੋਰਟੈਂਟ ਹੈ। ਹੁਣ ਆਪਾਂ ਇੱਕ ਇੱਥੇ ਮਜਬੂਰੀ ਹੈ, ਦੋ ਕੰਬੀਨੇਸ਼ਨ ਦਾ ਦਿਖਾਣੇ ਇਸ ਤਰੀਕੇ ਨਾਲ ਹੈਗੇ ਨੇ, ਜਿਹਦੇ ਵਿੱਚ ਇੱਕ ਪ੍ਰੋਡਕਟ 0 ਲਿਆ 1 ਵਾਲਾ, ਜੇ ਆਪਾਂ ਦੂਸਰਾ ਪ੍ਰੋਡਕਟ 0 ਲੈ ਲਈਏ ਯੂਨਿਟ ਗੁੱਡ 2 ਵਾਲਾ, ਤਾਂ ਕੀ ਕੰਬੀਨੇਸ਼ਨ ਬਣੇਗਾ, ਇਹ ਦਿਖਾਣਾ ਜ਼ਰੂਰੀ ਹੈ। ਇਸ ਤਰੀਕੇ ਨਾਲ ਆਪਾਂ ਬਣਾਵਾਂਗੇ। ਹੁਣ ਮੈਂ ਆਪਦੇ ਵੱਲੋਂ ਨੰਬਰ ਲੈ ਲਏ ਸੀਗੇ, ਪਰ ਹੁਣ ਤੁਹਾਡੇ ਤੋਂ ਹਿਸਾਬ ਕਿਤਾਬ ਦੇਖ ਲਓ ਵੀ ਇਹ ਨੰਬਰ ਆਪਾਂ ਜਿਵੇਂ ਮਰਜ਼ੀ ਲੈ ਸਕਦੇ ਹਾਂ। ਇਸ ਤਾਂ ਮੰਨ ਕੇ ਚੱਲੋ ਜੀ, ਹਾਂ, 60 ਰੁਪਏ ਦਾ ਬਜਟ, ਗੁੱਡ ਜਿਹੜੀ 2 ਹੈਗੀ ਹੈ ਉਹ 2 ਰੁਪਏ ਪਰ ਯੂਨਿਟ ਹੈ। ਠੀਕ। ਪਹਿਲੀ ਗੁੱਡ ਆਪਾਂ ਬਿਲਕੁਲ ਨਹੀਂ ਲਈ, 0 ਰੁਪਿਆ ਲਾਇਆ ਉਸ ਤੇ, ਤਾਂ ਦੂਸਰੀ ਗੁੱਡਸ ਦੇ ਉੱਤੇ ਜਦੋਂ ਆਪਾਂ ਪੈਸੇ ਲਾਵਾਂਗੇ ਤਾਂ ਕਿੰਨੀਆਂ ਆ ਜਾਣਗੀਆਂ? 60 ਰੁਪਏ 2 ਰੁਪਏ ਨਾਲ ਡਿਵਾਈਡ ਕਰੋ, ਆਪਾਂ ਨੂੰ 30 ਗੁੱਡਸ ਮਿਲ ਜਾਣਗੀਆਂ। ਮੰਨ ਕੇ ਚੱਲੋ ਆ ਹੈਗੇ ਨੇ ਪੈਨ, ਆ ਹੈਗੀਆਂ ਜੀ ਪੈਨਸਲਾਂ, 1 ਰੁਪਏ ਦੀ ਪੈਨਸਲ ਆ, 2 ਰੁਪਏ ਦਾ ਪੈਨ ਆ। ਠੀਕ। ਤੇ ਜਦੋਂ ਮੈਂ ਸੋਚਿਆ ਵੀ 10 ਪੈਨਸਲਾਂ ਖਰੀਦ ਲੈਂਦੇ ਹਾਂ, ਠੀਕ, 10 ਪੈਨਸਲਾਂ ਖਰੀਦ, 10 ਵੀ ਨਹੀਂ, ਥੋੜਾ ਵੱਡਾ ਵੈਲਿਊ ਲੈ ਲੈਂਦੇ, ਜ਼ਿਆਦਾ ਵਧੀਆ ਹੋਊਗਾ ਫਾਇਦਾ। 20 ਪੈਨਸਲਾਂ ਖਰੀਦ ਲੈਂਦੇ ਹਾਂ, 20 ਪੈਨਸਲਾਂ ਖਰੀਦ ਲੈਂਦੇ ਹਾਂ। ਤਾਂ ਜੇ 20 ਪੈਨਸਲਾਂ ਖਰੀਦ ਲਈਆਂ, ਪਿੱਛੇ ਪੈਸੇ ਕਿੰਨੇ ਬਚ ਗਏ? 60 ਰੁਪਏ ਦੇ ਵਿੱਚੋਂ 20 ਰੁਪਏ ਦੀਆਂ 20 ਪੈਨਸਲਾਂ ਆਉਣਗੀਆਂ।
ਠੀਕ, ਪਿੱਛੇ ਬਚੇ 40 ਰੁਪਏ। 40 ਨੂੰ ਕਰਾਂਗੇ ਡਿਵਾਈਡ ਆਪਾਂ 2 ਰੁਪਏ ਦੇ ਪੈਨ ਨਾਲ, ਕਿੰਨੇ ਪੈਨ ਆਉਣਗੇ? 20 ਪੈਨ ਆ ਜਾਣਗੇ। ਠੀਕ, ਅੱਗੇ ਦੇਖੋ, 20 ਦੀ ਜਗ੍ਹਾ ਤੇ ਮੈਂ ਅਗਰ 40 ਪੈਨਸਲਾਂ ਖਰੀਦ ਲਵਾਂ ਤਾਂ 40 ਰੁਪਏ ਲੱਗ ਗਏ, 60 ਦੇ ਵਿੱਚੋਂ 40 ਲੱਗ ਗਏ, ਪਿੱਛੇ ਬਚੇ 20 ਰੁਪਏ। ਇਹ 20 ਨੂੰ 2 ਨਾਲ ਡਿਵਾਈਡ ਮਾਰੀ, 10 ਪੈਨ ਆ ਜਾਣਗੇ। ਤੇ ਜੇ ਕਿਤੇ 60 ਪੈਨਸਲਾਂ ਕਰ ਲਈਏ ਆਪਾਂ, ਤਾਂ ਤੁਸੀਂ ਦੇਖੋਗੇ ਵੀ 60 ਰੁਪਏ ਸੀਗੇ, 60 ਪੈਨਸਲਾਂ ਤੇ ਲੱਗ ਗਏ, ਪਿੱਛੇ ਬਚੇ ਹੀ ਕੁਝ ਨਹੀਂ, ਪੈਨ ਇੱਕ ਵੀ ਨਹੀਂ ਖਰੀਦ ਪਾਏ ਆਪਾਂ। ਤਾਂ ਕੁਝ ਇਸ ਤਰੀਕੇ ਦਾ ਬਜਟ ਬਣ ਸਕਦਾ ਹੈ। ਤੁਸੀਂ ਇਸ ਟੇਬਲ ਨੂੰ ਜਿੱਦਾਂ ਮਰਜ਼ੀ, ਜਿਹੇ ਜਿਹੇ ਮਰਜ਼ੀ ਦਿਮਾਗ ਲਾ ਕੇ ਨੰਬਰ ਬਣਾ ਸਕਦੇ ਹੋ। ਬਸ ਦੋ ਚੀਜ਼ਾਂ ਜ਼ਰੂਰ ਸ਼ੋ ਕਰ ਦਿਓ, ਇੱਕ ਤਾਂ ਇੱਥੇ 0, ਇੱਕ ਇੱਥੇ 0। ਠੀਕ, ਵਿੱਚ ਵਾਲੇ ਨੰਬਰ ਤੁਸੀਂ ਦਿਮਾਗ ਲਾ ਲਿਓ, ਕਿਉਂਕਿ ਓਬਵੀਅਸਲੀ ਇੱਕ ਤਰ੍ਹਾਂ ਦੀ ਇਕੁਏਸ਼ਨ ਬਣਦੀ ਹੈ। ਠੀਕ, ਜਿਹੜਾ ਆਪਾਂ ਇਹ ਟੇਬਲ ਬਣਾਇਆ, ਅਸਲ ਦੇ ਵਿੱਚ ਇਹ ਇੱਕ ਐਲਜਬਰਿਕ ਇਕੁਏਸ਼ਨ ਤੋਂ ਹੀ ਬਣ ਸਕਦਾ ਸੀ। ਕਿਵੇਂ? ਪ੍ਰਾਈਸ x ਦਾ, ਠੀਕ ਹੈ, ਪਹਿਲੀ ਗੁੱਡ ਦਾ x1 ਦਾ ਤੇ ਉਹਦਾ ਪ੍ਰਾਈਸ ਮਲਟੀਪਲਾਈ ਕਰਕੇ, ਪਲੱਸ ਪ੍ਰਾਈਸ ਦੂਜੀ ਗੁੱਡਸ ਦਾ, ਠੀਕ ਹੈ, ਉਹਦੇ ਨਾਲ ਮਲਟੀਪਲਾਈ ਕਰਕੇ, ਕੁੱਲ ਮਿਲਾ ਕੇ ਬਣਦਾ ਤੁਹਾਡੀ ਇਨਕਮ ਦੇ। ਤਾਂ ਬਜਟ ਦੇਖੋ ਦੋ ਤਰੀਕੇ ਨਾਲ ਸ਼ੋ ਕੀਤਾ ਜਾ ਸਕਦਾ, ਜਾਂ ਤਾਂ ਆਪਾਂ ਸਾਰਾ ਖਰਚਾ ਕਰ ਦਾਂਗੇ ਜਿੰਨਾ ਕਿ ਆਪਣੀ ਇਨਕਮ ਹੈ, ਜਾਂ ਫਿਰ ਆਪਾਂ ਉਸ ਤੋਂ ਘੱਟ ਖਰਚਾ ਕਰਾਂਗੇ। ਆਹ ਸਾਈਨ ਦੇਖਿਆ ਕਦੇ ਕਿਸੇ ਨੇ? ਇਹਨੂੰ ਬੋਲਦੇ ਆ ਲੈਸ ਦੈਨ ਇਕੁਅਲ ਟੂ। ਮਤਲਬ ਸਪੋਜ਼ ਕਰੋ ਮੇਰੇ 60 ਰੁਪਏ ਨੇ ਇੱਥੇ, ਜਾਂ ਤਾਂ ਮੈਂ ਦੋਹਾਂ ਦਾ ਖਰਚਾ ਇੱਥੇ 60 ਰੁਪਏ ਕਰ ਲਵਾਂ, ਫਿਰ ਤਾਂ ਇਕੁਅਲ ਟੂ ਬਣ ਜਾਊਗਾ, ਜਾਂ ਮੈਂ ਖਰਚਾ 50 ਰੁਪਏ ਕਰ ਲਵਾਂ, 60 ਰੁਪਏ ਭਾਵੇਂ ਮੇਰਾ ਬਜਟ ਸੀਗਾ, ਬਜਟ ਦੇ ਲਈ ਆਪਾਂ ਵਾਈ ਲੈਟਰ ਡਿਨੋਟ ਕੀਤਾ, ਤਾਂ ਮੈਂ ਇੱਥੇ ਲੈਸ ਦੈਨ ਦਾ ਸਾਈਨ ਪਾਉਂਗਾ। ਤਾਂ ਦੋਹੋਂ ਹੀ ਕੇਸ ਪੋਸੀਬਲ ਹੋ ਸਕਦੇ ਨੇ, ਇੱਕ ਜਿਹਦੇ ਵਿੱਚ ਮੈਂ ਬਜਟ ਪੂਰਾ ਯੂਜ਼ ਕਰ ਲਿਆ, ਇੱਕ 'ਚ ਮੈਂ ਬਜਟ ਪੂਰਾ ਯੂਜ਼ ਨਹੀਂ ਕੀਤਾ। ਦੋਨੋਂ ਹੀ ਕੇਸ ਕਾਮਯਾਬ ਨੇ। ਠੀਕ, ਦੋਨੋਂ ਹੀ ਪੋਸੀਬਲ ਹੈਗੇ ਨੇ। ਹੁਣ ਇਹਦਾ ਗ੍ਰਾਫ ਵੀ ਹੈ, ਗ੍ਰਾਫ ਇਹਦਾ ਬਿਲਕੁਲ ਸਿੰਪਲ ਜਿਹਾ ਬਣ ਗਿਆ, ਬਹੁਤ ਕੁਝ ਖਾਸ ਨਹੀਂ ਹੈਗਾ। ਇੱਕ ਪ੍ਰੋਡਕਟ ਨੂੰ ਨੀਚੇ ਲੈ ਲਓ, ਗੁੱਡ 1 ਨੂੰ ਨੀਚੇ ਲੈ ਲਿਆ, ਗੁੱਡ 2 ਨੂੰ ਉੱਪਰ ਲੈ ਲਿਆ ਜੀ। ਗੁੱਡ 1 ਦੇ ਵਿੱਚ ਆਪਾਂ ਨੂੰ 60 ਤੱਕ ਚਾਹੀਦਾ ਨਾ, 20, ਇੱਕ ਮਿੰਟ, 10 10 ਦੀ ਗੈਪ ਲੈ ਲੈਂਦੇ ਹਾਂ, 10, 20, 30, 40, 50, 60। ਉਧਰ ਵੀ 10 10 ਦਾ ਗੈਪ ਲੈ ਲੈਂਦੇ, 10, 20, 30, ਬਸ 40 ਤੱਕ ਬਹੁਤ। ਹਾਂਜੀ, ਜਦੋਂ 0 ਹੈ ਤਾਂ ਇੱਥੇ 30 ਹੈ ਜੀ, 0 ਤੇ 30 ਹੈ, 20 ਤੇ 20 ਹੈ, ਇੱਥੋਂ 20 ਤੇ ਇੱਧਰੋਂ ਵੀ 20, ਇੱਥੇ ਬਣੂ ਗੱਲ। 40 ਤੇ 10 ਹੈ, ਇੱਥੋਂ 40, ਇੱਥੋਂ 10, ਤੇ ਲਾਸਟ 60 ਤੇ 0, ਇਧਰੋਂ 60, ਇਧਰੋਂ 0। ਤੇ ਤੁਸੀਂ ਦੇਖੋਗੇ ਇੱਕ ਬੜੀ ਹੈਰਾਨੀ ਵਾਲੀ ਗੱਲ, ਇਹ ਲਾਈਨ ਬਿਲਕੁਲ ਸਿੱਧੀ ਵੱਜੇਗੀ, ਸਟ੍ਰੇਟ ਲਾਈਨ ਹੋਵੇਗੀ ਇਹ। ਕਾਰਨ ਗੈਪ ਗੌਰ ਕਰਿਓ ਜਰਾ, ਕਿੰਨਾ ਗੈਪ ਹੈ? 20 ਦਾ, 20 ਦਾ, 20 ਦਾ ਗੈਪ।
ਇਧਰ ਗੈਪ ਕਿੰਨਾ? 10, 10, 10। ਜਦੋਂ ਆਪਾਂ ਗੈਪ ਸੇਮ ਰੱਖਦੇ ਹਾਂ ਇੱਕ ਕਾਲਮ 'ਚ, ਤਾਂ ਆਬਵੀਅਸਲੀ ਉਹਦੇ ਨਾਲ ਲਾਈਨ ਸਿੱਧੀ ਬਣਦੀ ਹੈ। ਠੀਕ, ਅੱਗੇ ਦੇਖਣਾ, ਇਹ ਬੜੀ ਇੱਕ ਹੋਰ ਜ਼ਰੂਰੀ ਗੱਲ ਵੀ, ਆਹ ਲਾਈਨ ਆਪਣਾ ਬਜਟ ਦਿਖਾ ਰਹੀ ਹੈ। Budget basically attainable combinations. Budget ਕਿਆ ਹੈ? ਮੈਂ ਇੱਥੇ ਡੈਫੀਨੇਸ਼ਨ ਵੀ ਤੁਹਾਨੂੰ ਦੱਸਣੀ ਸ਼ਾਇਦ ਰਹਿ ਗਈ। Refers to attainable combination of set of two goods, ਕਿ ਤੁਸੀਂ ਦੋ ਗੁੱਡਸ ਦਾ ਸੈੱਟ ਹੈ, ਕਿੰਨਾ ਕੁ ਤੁਸੀਂ ਉਸ ਤੇ ਪੈਸੇ ਖਰਚ ਕਰ ਸਕਦੇ ਹੋ। ਇਹ ਲਾਈਨ ਆਪਣੇ ਲਈ ਇੱਕ ਬਾਉਂਡਰੀ ਵਾਂਗੂ ਹੋ ਜਾਂਦੀ ਹੈ। ਇਸ ਤੋਂ ਬਾਹਰ ਵਾਲੇ ਅਨਅਟੇਨੇਬਲ ਨੇ, ਕਿਉਂਕਿ ਆਪਣੇ ਕੋਲ ਪੈਸੇ ਨਹੀਂ ਹੈਗੇ। ਆਹ ਵਾਲੇ ਅਟੇਨੇਬਲ ਨੇ। ਠੀਕ ਹੈ ਜੀ, ਇਹਦੇ ਅੰਦਰ ਅੰਦਰ ਆਪਾਂ ਖਰਚਾ ਕਰ ਸਕਦੇ ਹਾਂ, ਬਾਹਰ ਖਰਚਾ ਨਹੀਂ ਕਰ ਸਕਦੇ, ਪੈਸੇ ਨਹੀਂ ਹੈਗੇ। ਠੀਕ, ਤੇ ਅਗਰ ਮੈਂ ਹੁਣ ਇੱਥੇ ਟੌਪਿਕ ਨਿਬੇੜ ਦਵਾਂ ਤਾਂ ਸ਼ਾਇਦ ਚੈਪਟਰ ਵੀ ਨਿਬੜ ਜਾਵੇ। ਜ਼ਰਾ ਗੌਰ ਕਰਨਾ, ਬੜੀ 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 ਇੱਕ ਇੰਪੋਰਟੈਂਟ ਗੱਲ ਹੈ। ਕੰਜ਼ਿਊਮਰ ਦਾ ਇਕੁਇਲਿਬ੍ਰੀਅਮ ਵੀ ਇੱਥੇ ਹੈ। ਆ ਬਜਟ ਤਾਂ ਤੁਸੀਂ ਦੇਖ ਲਿਆ, ਬਜਟ ਇਹ ਲਾਈਨ ਜਿਹੜੀ ਹੈ ਉਹ ਸਿੱਧੀ ਬਣਦੀ ਹੈ। ਠੀਕ, ਤੇ ਜਿਹੜਾ ਆਪਾਂ ਇੰਡੀਫਰੈਂਸ ਕਰਵ ਸੀਗਾ ਉਹ ਆਪਾਂ ਬਣਾਇਆ ਸੀਗਾ, ਉਹ ਕੁਛ ਇਦਾਂ ਦਾ ਸੀਗਾ। ਠੀਕ, ਕਨਵੈਕਸ ਸ਼ੇਪ ਸੀਗੀ। ਕੰਜ਼ਿਊਮਰ ਦਾ ਇਕੁਇਲਿਬ੍ਰੀਅਮ ਉੱਥੇ ਆਏਗਾ ਜਿੱਥੇ ਦੋਨੋਂ ਆਪਸ ਟਕਰਾਣਗੇ। ਹੁਣ ਇਹ ਟਕਰਾਉਣ ਦਾ ਹਿਸਾਬ ਕਿਤਾਬ ਕੀ ਹੈ? ਤਿੰਨ ਤਰ੍ਹਾਂ ਦੇ ਕੇਸ ਬਣਦੇ ਨੇ, ਉਹ ਤਿੰਨਾਂ ਵਿੱਚੋਂ ਆਪਾਂ ਤੁਹਾਨੂੰ ਸਮਝਾਉਣਾ ਵੀ ਬੈਸਟ ਕਿਹੜਾ। ਇੱਕ ਹੋਰ ਬੜਾ ਪਿਆਰਾ ਜਿਹਾ ਟੌਪਿਕ ਹੈ Budget Line ਦੇ ਨਾਲ, ਜਿਹਨੂੰ ਆਪਾਂ ਕਹਿ ਦਿੰਦੇ ਹਾਂ changes in budget set. Change ਹੋ ਜਾਵੇ ਅਗਰ ਤਾਂ ਕਿੱਦਾਂ ਦਾ ਹਿਸਾਬ ਕਿਤਾਬ ਹੋਊਗਾ? ਦੇਖੋ, ਚੇਂਜ ਜਿਹੜਾ ਹੈ ਬਦਲਾਵ, Budget Line ਦੇ ਵਿੱਚ, Budget Set ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਬਦਲਾਵ ਹੋ ਗਿਆ। ਬਦਲਾਵ ਦੇ ਮੇਨਲੀ ਦੋ ਕਾਰਨ ਨੇ, ਦੋ। ਜਾਂ ਤਾਂ ਉਹ ਬਦਲਾਵ ਹੋਏਗਾ, ਸ਼ਿਫਟ ਹੋ ਜਾਏਗਾ ਪੂਰਾ ਦਾ ਪੂਰਾ Budget Line ਦੇ ਵਿੱਚ, ਜਾਂ ਫਿਰ Budget Line rotate ਕਰੇਗੀ। ਜਾਂ ਤਾਂ ਪੂਰੀ ਦੀ ਪੂਰੀ Budget Line ਹੀ ਸ਼ਿਫਟ ਹੋ ਜਾਏਗੀ ਜਾਂ ਸਿਰਫ ਰੋਟੇਟ ਕਰੇਗੀ। ਹੁਣ ਸ਼ਿਫਟ ਦਾ ਦੇਖੋ ਕੀ ਸੀ ਨਾ, ਪਹਿਲਾਂ ਤਾਂ ਸ਼ਿਫਟ ਦੋ ਤਰ੍ਹਾਂ ਦਾ ਹੋਏਗਾ, ਬੈਕਵਰਡ ਸ਼ਿਫਟ ਹੁੰਦਾ ਤੇ ਫੋਰਵਰਡ ਸ਼ਿਫਟ ਹੁੰਦਾ। ਸਮਝੋ ਕਿਵੇਂ, ਮੰਨ ਕੇ ਚੱਲੋ ਆ ਆਪਣੇ ਕੋਲ ਦੋ ਪ੍ਰੋਡਕਟ ਦੇ ਹਿਸਾਬ ਨਾਲ ਆ ਇੱਥੇ ਇੱਕ ਆਪਣੀ Budget Line ਹੈ, ਠੀਕ ਹੈ। ਆ ਨੀਚੇ ਆਪਣਾ ਗੁੱਡ X ਹੈ, ਉੱਪਰ ਆਪਣਾ ਗੁੱਡ Y ਹੈ, ਠੀਕ ਹੈ। ਇਹ ਨੋਰਮਲ ਆਪਣੀ Budget Line ਹੈ। ਬੈਕਵਰਡ ਸ਼ਿਫਟ ਕਿਵੇਂ ਆਊਗਾ? ਬੈਕਵਰਡ ਸ਼ਿਫਟ ਉਦੋਂ ਆਊਗਾ ਜੇ ਕਿਸੇ ਦਾ ਬੰਦੇ ਦਾ ਬਜਟ ਘਟ ਗਿਆ, ਉਹਦੇ ਕੋਲ ਪੈਸੇ ਘਟ ਗਏ, ਤਾਂ ਇਹ ਲਾਈਨ ਥੱਲੇ ਗਿਰੇਗੀ।
ਠੀਕ ਹੈ, ਅਪਰੋਕਸੀਮੇਟਲੀ ਪੈਰਲਲ ਬਣੇਗੀ, because ਬੰਦਾ ਉਹ ਖਰਚਾ ਉਦਾਂ ਹੀ ਕਰੇਗਾ ਜਿਵੇਂ ਪਹਿਲਾਂ ਕਰਦਾ ਸੀਗਾ। ਹਾਂ, ਪਰ ਇਹ ਹੋਏਗਾ ਕਿ ਪੈਸੇ ਜਦੋਂ ਘਟ ਗਏ ਉਹਦੇ ਕੋਲ, ਤਾਂ ਜਿਵੇਂ ਲਗਾ ਲਓ ਗੁੱਡ X ਪਹਿਲਾਂ 10 ਲੈਂਦਾ ਸੀਗਾ ਤੇ ਗੁੱਡ Y ਪਹਿਲਾਂ 8 ਲੈਂਦਾ ਸੀਗਾ, ਠੀਕ? ਤਾਂ ਉਹਨੇ ਕਿਆ ਕੀਤਾ, ਗੁੱਡ X ਜਿਹੜੇ ਸੀਗੇ, ਲਗਾ ਲਓ ਵੀ 10 ਤੋਂ 5 ਕਰਤੇ, ਗੁੱਡ Y ਉਹਨੇ 8 ਤੋਂ 4 ਕਰਤੇ। ਉਹ ਸੇਮ ਪ੍ਰਪੋਰਸ਼ਨ ਦੇ ਵਿੱਚ ਹੀ ਆਪਣਾ ਖਰਚਾ ਘਟਾ ਲੇਗਾ, ਠੀਕ? ਦੂਸਰੀ ਗੱਲ, ਇਹ ਹੈਗਾ ਬੈਕਵਰਡ ਸ਼ਿਫਟ, ਠੀਕ? ਫੋਰਵਰਡ ਸ਼ਿਫਟ ਕਦੋਂ ਹੋਏਗਾ? ਸਪੋਜ਼ ਕਰੋ ਬਜਟ ਵਧ ਗਿਆ, ਕਮਾਈ ਵਧ ਗਈ, ਉਹਨੇ ਖਰਚਾ ਹੋਰ ਕਰਨ ਦੀ ਸੋਚ ਲਈ, ਠੀਕ? ਥੋੜਾ ਜਿਹਾ ਇਹ ਲਾਈਨ ਨੂੰ ਸਕੇਲ ਨਾਲ ਲਗਾਉਣਾ, ਠੀਕ? ਤਾਂ ਜਿਹੜੀ ਆਹ ਲਾਈਨ ਹੋਏਗੀ, ਇਹ ਰਿਪਰੈਜ਼ੈਂਟ ਕਰ ਰਹੀ ਹੈ ਫੋਰਵਰਡ ਸ਼ਿਫਟ ਨੂੰ, ਠੀਕ? ਇੱਕ ਬੈਕਵਰਡ ਸ਼ਿਫਟ ਹੈ, ਜਦੋਂ ਬਜਟ ਘਟ ਗਿਆ, ਆਪਣੀ ਇਹ Budget Line ਪਿੱਛੇ ਚਲੀ ਗਈ। ਇੱਕ ਫੋਰਵਰਡ ਸ਼ਿਫਟ ਹੈ, ਜਦੋਂ Budget Line ਅੱਗੇ ਚਲੇਗੀ। ਓਕੇ, ਹੁਣ ਦੇਖੋ ਰੋਟੇਸ਼ਨਾਂ ਕਿਵੇਂ ਹੋਣਗੀਆਂ। ਉਹ ਰੋਟੇਸ਼ਨ ਹੁੰਦੀ ਹੈ ਇਦਾਂ, ਜਿਵੇਂ ਤੁਹਾਨੂੰ ਪਿਛਲੇ ਚੈਪਟਰ 'ਚ ਦੱਸਿਆ ਸੀਗਾ। ਰੋਟੇਸ਼ਨ ਦੇ ਵਿੱਚ ਪੂਰੀ ਲਾਈਨ ਨਹੀਂ ਸ਼ਿਫਟ ਕਰਦੀ, ਲਾਈਨ ਦਾ ਇੱਕ ਪੁਆਇੰਟ ਉੱਥੇ ਹੀ ਰਹਿੰਦਾ ਪਰ ਦੂਸਰਾ ਪੁਆਇੰਟ ਹਿੱਲ ਜਾਂਦਾ। ਕਿਵੇਂ? ਦੇਖੋ ਜ਼ਰਾ। ਰੋਟੇਸ਼ਨ ਵੀ ਦੇਖੋ ਦੋ ਤਰੀਕੇ ਨਾਲ ਹੋ ਸਕਦੀ ਹੈ, ਤੇ ਇਹਦੇ ਲਈ ਤੁਹਾਨੂੰ ਮੈਂ ਦੋ ਫਿਗਰਸ ਬਣਾ ਕੇ ਦਿਖਾਣੇ ਪੈਣਗੀਆਂ। ਜ਼ਰਾ ਗੌਰ ਕਰਨਾ, Good X, good Y, good X, good Y, ਇਹ ਦੋ ਅਲੱਗ-ਅਲੱਗ ਗੁੱਡਸ ਨੇ, ਜਿਵੇਂ ਸੇਬ ਤੇ ਸੰਤਰੇ ਲਾ ਲਓ, ਮੈਂਗੋ ਤੇ ਬਨਾਨਾਸ ਲਾ ਲਓ, ਕੋਈ ਵੀ ਦੋ ਗੁੱਡਸ ਹੋ ਸਕਦੇ ਨੇ। ਅਗਲੀ ਗੱਲ ਸੁਣਨਾ ਜਿਹੜੀ ਕਿ ਇੰਪੋਰਟੈਂਟ ਹੈ। ਹੁਣ ਇੱਥੇ ਗੱਲ ਕੀ ਕਰ ਰਹੇ ਹਾਂ ਆਪਾਂ? Good X, good Y, rotation ਕਿਵੇਂ ਪੋਸੀਬਲ ਹੋਏਗੀ? ਮੰਨ ਕੇ ਚੱਲੋ ਵੀ ਇੱਕ ਆ ਹੈ ਆਪਣੀ Budget Line, ਠੀਕ? ਤੇ ਕੁਦਰਤੀ ਇਹ ਹੋਇਆ, ਜਦੋਂ ਆਪਾਂ ਬਾਜ਼ਾਰ ਗਏ ਤਾਂ ਪਤਾ ਲੱਗਿਆ ਕਿ ਗੁੱਡ X ਸਸਤੀਆਂ ਹੋ ਗਈਆਂ। ਗੁੱਡ Y ਉਹੀ ਰੇਟ ਚੱਲਦਾ ਪਿਆ, ਪਰ ਗੁੱਡ X ਸਸਤੀਆਂ ਹੋ ਗਈਆਂ। ਤਾਂ ਅਗਰ ਉਹ ਚੀਜ਼ ਸਸਤੀ ਹੋ ਗਈ ਹੈ, ਪੈਸੇ ਤਾਂ ਆਪਾਂ ਓਨੇ ਲਾਉਣ ਦੀ ਸੋਚੀ ਬੈਠੇ ਹਾਂ, ਤਾਂ ਕੀ ਹੋਊਗਾ? ਹੁਣ ਇੱਥੇ ਪੁਆਇੰਟ ਆਏਗਾ। ਪਹਿਲਾਂ ਆਪਣੀ ਖਰੀਦਦਾਰੀ ਇੱਥੇ ਤੱਕ ਹੁੰਦੀ ਸੀ ਬਸ, ਹੁਣ ਆਪਾਂ ਇੱਥੇ ਖਰੀਦਾਂਗੇ, ਤਾਂ ਇਹ Budget Line rotate ਹੋ ਜਾਏਗੀ ਰਾਈਟ ਸਾਈਡ ਨੂੰ, ਠੀਕ? ਹਾਂ, ਰੋਟੇਸ਼ਨ ਪੁੱਠੀ ਵੀ ਹੋ ਸਕਦੀ ਹੈ। ਮੰਨ ਕੇ ਚੱਲੋ ਇਹ ਗੁੱਡ X ਅਗਰ ਮਹਿੰਗੀ ਹੋ ਜਾਏ ਤਾਂ ਇਹ ਇੱਥੇ ਚਲੀ ਜਾਏਗੀ ਜੀ। ਰੋਟੇਸ਼ਨ ਰਾਈਟਵਰਡ ਵੀ ਹੋ ਸਕਦੀ ਹੈ, ਰੋਟੇਸ਼ਨ ਲੈਫਟਵਰਡ ਵੀ ਹੋ ਸਕਦੀ ਹੈ। ਹੋਰ ਦੇਖੋ, ਜਿਵੇਂ ਇੱਕ ਆ Budget Line ਹੈ, ਠੀਕ? ਤੇ ਜੇ ਗੁੱਡ Y ਇਹ ਸਸਤੀ ਹੋ ਜਾਵੇ ਤਾਂ Budget Line ਇਦਾਂ ਹੋ ਜਾਏਗੀ, Y ਤੋਂ ਉੱਪਰ ਉੱਠ ਜਾਏਗੀ ਹੋਰ। ਤੇ ਜੇ ਕਿਤੇ ਗੁੱਡ Y ਮਹਿੰਗਾ ਹੋ ਜਾਏ ਤਾਂ ਥੱਲੇ ਆ ਜਾਏਗੀ।
ਠੀਕ ਆ, ਆਪਣੇ ਨਾਰਮਲ ਸੀਗੀ Budget Line. ਜਦੋਂ ਆਪਣਾ ਗੁੱਡ ਵਾਈ ਮਹਿੰਗਾ ਹੋ ਗਿਆ ਤਾਂ ਆਪਾਂ ਘੱਟ ਖਰੀਦਿਆ ਨੀਚੇ, ਜਦੋਂ ਸਸਤਾ ਹੋਇਆ ਤਾਂ ਜ਼ਿਆਦਾ ਖਰੀਦਿਆ ਉੱਪਰ। ਇਹ ਲਾਈਨਾਂ ਗੁੱਡ X ਤੇ ਗੁੱਡ Y ਦੀ ਕੁਆਂਟੀਟੀ ਨੂੰ ਸ਼ੋ ਕਰ ਰਹੀਆਂ ਨੇ, ਪ੍ਰਾਈਸ ਨੂੰ ਸ਼ੋ ਨਹੀਂ ਕਰ ਰਹੀਆਂ। ਇੱਥੇ ਇੱਕ ਡਾਊਟ ਬੜਾ ਵੱਡਾ ਹੋ ਜਾਂਦਾ ਬੱਚੇ ਵਾਸਤੇ। ਕੀ ਹੈ, ਆਪਾਂ ਕੀ ਦਿਖਾ ਰਹੇ ਹਾਂ, ਧਿਆਨ ਨਾਲ ਸਮਝਣਾ। ਜਿਹੜਾ ਲਗਾ ਲਓ ਆਹ ਵਾਲੀ ਹੈ, point A, point B, point C। ਜਿਹੜਾ ਪੁਆਇੰਟ A ਵਾਲੀ ਹੈ, ਇਹ ਸ਼ੋ ਕਰ ਰਹੀ ਹੈ ਕਿ price of good X is decreased, ਠੀਕ ਹੈ। C point ਕਿਆ ਸ਼ੋ ਕਰ ਰਿਹਾ ਹੈ? Price of good X is increased, ਠੀਕ ਹੈ। ਤੇ ਇਧਰ ਵੀ ਧਿਆਨ ਰੱਖਣਾ, ਆਹ ਵਾਲਾ ਡਿਕਰੀਜ਼ ਹੋਇਆ ਪ੍ਰਾਈਸ ਹੈ, ਇਹ ਵਾਲਾ ਇਨਕਰੀਜ਼ ਹੋਇਆ ਪ੍ਰਾਈਸ ਹੈ। ਓਕੇ।